ਜਿਆਤ ਨੂੰ ਇੱਕ ਵੀਰ ਦੀ ਦਿਲਮਣੀ ਰਾਤ ਨੂੰ ਇੱਕ ਇੰਡਸਿੰਗ ਬੈਂਡ ਬੈਂਕ ਜਿਹੜਾ ਕਿ ਪਿੰਡ ਦਾਰਾਪੁਰ ਦੇ ਵਿੱਚ ਹੈ थाना सदर ਮੋਗੇ ਦੇ ਵਿੱਚ ਉਹਦੇ ਵਿੱਚ ਇੱਕ ਚੋਰੀ ਹੋਈ ਸੀ ਜਿਹਦੇ ਵਿੱਚ ਕਿ ਦੋ ਲੈਪਟਾਪ ਐਚਪੀ ਮਾਰਕਾ ਤੇ ਇਸ ਤੋਂ ਇਲਾਵਾ ਇੱਕ ਜਿਹੜੀ ਉਹਨਾਂ ਨੂੰ ਲਾਈਸੈਂਸਡ ਗਾਰਨਿਸ਼ੂ ਹੋਈ ਹੋਈ ਸੀਗੀ 12 ਮੂਰਦੀ ਉਹ ਚੋਰੀ ਕੀਤੀ ਗਈ ਚੋਰ ਜਿਹੜੇ ਹੈਗੇ ਨੇ ਉਹਦੇ ਜਿਹੜੀ ਮੇਨ ਬਿਲਡਿੰਗ ਸੀ ਉਹਦੇ ਨਾਲ ਹੀ ਲੱਗਦਾ ਹੋਇਆ ਇੱਕ ਬਾਥਰੂਮ ਸੀ ਬਾਥਰੂਮ ਦੀ ਗ੍ਰਿਲ ਤੋੜ ਕੇ ਅੰਦਰ ਵੜੇ ਸਨ ਤੇ ਉਹਨਾਂ ਨੇ ਇਹ ਚੋਰੀ ਕਰਕੇ ਇਹ ਤਿੰਨ ਚੀਜ਼ਾਂ ਲੈ ਕੇ ਗਏ ਸਨ ਇਹ ਤੋਂ ਇਲਾਵਾ ਡੀਵੀਆਰ ਜਿਹੜਾ ਸੀਗਾ ਉਹ ਵੀ ਉਹ ਮੌਕੇ ਦੇ ਉੱਪਰ ਆਪਣੇ ਨਾਲ ਲੈ ਗਏ ਅ ਇਹਦੀ ਤਫਤੀਸ਼ ਕਰਦੇ ਹੋਏ ਆਪਣੇ ਐਸਪੀ ਡੀ ਸਾਡੀ ਰੈਡੀ ਮਾਈ ਹੇਟ ਇਨਰ ਦੀ ਗਾਈਡੈਂਸ ਦੇ ਵਿੱਚ ਇਨਚਾਰਜ ਸੀਗੇ ਵੱਲੋਂ ਬਹੁਤ ਮਿਹਨਤ ਕਰਕੇ ਇਹ ਜਿਹੜੇ ਹੈਗੇ ਲੋਕ ਸਾਰੇ ਅਰੈਸਟ ਕੀਤੇ ਗਏ ਹਨ ਇਹਨਾਂ ਦੇ ਵਿੱਚ ਦੋ ਲੋਕ ਹੁਣ ਤੱਕ ਬੜੇ ਜਾ ਚੁੱਕੇ ਹਨ ਜਿਹਨਾਂ ਵਿੱਚੋਂ ਇੱਕ ਜਿਹੜਾ ਅਕਿਊਜ਼ਡ ਹੈ ਜਿਹਦਾ ਨਾਮ ਆਕਾਸ਼ ਚੋਤ ਹੈ ਆਕਾਸ਼ ਚੋਤ ਇਲੀਅਤ ਆਕਾਸ਼ੀ ਦੇ ਉੱਪਰ ਪਹਿਲੇ ਵੀ ਚੋਰੀ ਦੇ ਪਰਚੇ ਹੈਗੇ ਨੇ ਬਰਨਾਲਾ ਤੇ ਸਮਲਸਰ ਥਾਣੇ ਦੇ ਵਿੱਚ ਤੇ ਇਹਨਾਂ ਦੇ ਕੋਲੋਂ ਹੁਣ ਤੱਕ ਜਿਹੜੇ ਦੋ ਲੈਪਟਾਪ ਐਚਪੀ ਦੇ ਚੋਰੀ ਕੀਤੇ ਗਏ ਸਨ ਉਹ ਵੀ ਬਰਾਮਦ ਹੋ ਗਏ ਨੇ ਤੇ ਇਸ ਤੋਂ ਇਲਾਵਾ ਜਿਹੜੀ ਕਿ 12 ਬੁਰਦੀ ਜਿਹੜੀ ਗਨ ਸੀਗੀ ਉਹ ਵੀ ਬਰਾਮਦ ਹੁਣ ਤੱਕ ਹੋ ਚੁੱਕੀ ਹੈਗੀ ਸਰ ਕਿੰਨੇ ਜਣੇ ਸੀ ਟੋਟਲ ਸਰ ਇਹ ਟੋਟਲ ਤਿੰਨ ਲੋਕ ਸੀਗੇ ਇਹਨਾਂ ਦੇ ਨਾਲ ਇਹਨਾਂ ਦਾ ਇੱਕ ਹੋਰ ਸਾਥੀ ਹੈ ਜਿਹੜਾ ਕਿ ਹਜੇ ਪਕੜਾ ਹੈ ਜੂੰਨ ਛੇਤੀ ਰਿਸਕ ਕਰ ਲਿਆ ਜਾਏਗਾ ਇੱਕ ਜਿਹ ਪਿੰਡ ਸੰਧੂਆਂ ਦਾ ਸਦਰ ਮੁਕੇ ਤੇ ਰਹਿਣ ਵਾਲਾ ਸਰ ਇਹਨਾਂ ਦਾ ਕੀ ਹਿਸਟਰੀ ਹੈ ਜੀ ਪਹਿਲਾਂ ਕੋਈ ਪਰਚਾ ਇੱਕ ਜਿਹੜਾ ਲੜਕਾ ਆਕਾਸ਼ ਹੈ ਮੈਂ ਜਿਵੇਂ ਆਪ ਜੀ ਦੱਸ ਰਿਹਾ ਸੀ ਦੇ ਉੱਪਰ ਦੋ ਮੁਕਦਮੇ ਪਹਿਲੇ ਹੈਗੇ ਨੇ ਇੱਕ ਬਰਨਾਲਾ ਦੇ ਵਿੱਚ ਮੁਕਦਮਾ ਹੈਗਾ ਤੇ ਇੱਕ ਕੇ ਦੇ ਵਿੱਚ ਇਹਦੇ ਉੱਪਰ ਸੰਭਾਲ ਸਕਣ ਸਰ ਤੀਸਰੇ ਦਾ ਕੀ ਨਾਮ ਹੈ ਤੇ ਕਿੱਥੋਂ ਦਾ ਰਹਿਣ ਵਾਲਾ ਇਹ ਵੀ ਲੋਕਲ ਹੈ ਮੈਂ ਨਾਮ ਹਜੇ ਨਹੀਂ ਦੱਸਣਾ ਚਾਹਾਂਗਾ ਇੱਕ ਵਾਰੀ ਉਹਦੀ ਅਰੈਸਟ ਹੋ ਜਾਏ ਉਸ ਤੋਂ ਬਾਅਦ ਆਪ ਜੀ ਜ਼ਰੂਰ ਇੱਕ ਵਾਰ ਬਰੀਫ ਕਰ ਦੇਣਾ ਚੋਰੀ ਦਾ ਮੋਟਿਵ ਵੀ ਆ ਰਿਹਾ ਜੀ ਚੋਰੀ ਦਾ ਮੋਟਾ ਚੋਰੀ ਹੀ ਸੀਗਾ ਇਹਨਾਂ ਦਾ ਪਰਪਸ ਇਹ ਸੀਗਾ ਮੈਨੂੰ ਲੱਗਦਾ ਉਹ ਉਹਨਾਂ ਨੂੰ ਕੈਸ਼ ਨਹੀਂ ਮਿਲਿਆ ਲੈਪਟਾਪ ਲੈ ਕੇ ਗਨ ਲੈ ਕੇ ਕੋਈ ਗਨ ਦੇ ਨਾਲ ਕਿਤੇ ਹੋਰ ਵਾਰਦਾਤ ਕਰਨੀ ਹੋਊ ਇਹਨਾਂ ਦਾ ਪਰਪਸ ਇਹ ਸੀਗਾ ਗਨ ਨੂੰ ਵੇਚਣਾ ਅਗੇ ਜਾਂਦਾ ਸੀਗੇ ਤੇ ਆਪਣਾ ਇਹਨਾਂ ਨੇ ਗਨ ਵੇਚ ਕੇ ਇਹਨਾਂ ਨੇ ਪੈਸੇ ਇਹਨਾਂ ਨੇ ਇਕੱਠੇ ਕਰਨ ਦੀ ਕੋਸ਼ਿਸ਼ ਸੀ ਸਰ ਬੈਂਕ ਦਾ ਸੇਫ ਵੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਇਹਨਾਂ ਨੇ ਸੇਫ ਵੀ ਨੇ ਬੋਲ ਤੋੜਨ ਦੀ ਕੋਸ਼ਿਸ਼ ਕੀਤੀ ਗਈ ਸੀ ਬਟ ਇਹਨਾਂ ਤੋਂ ਟੁੱਟ ਨਹੀਂ ਸਕਿਆ ਸੀ ਨਸ਼ਾ ਕਰਦੇ ਨਸ਼ਾ ਕਰਦੇ ਆ ਜੀ ਇਹ ਨਹੀਂ ਅਜੇ ਤੱਕ ਐਸੀ ਕੋਈ ਗੱਲ ਸਾਹਮਣੇ ਸਾਰੀ ਰਿਕਵਰੀ ਹੋ ਗਈ ਸਭਾਂ ਦੀ ਸਾਰੀ ਰਿਕਵਰੀ ਹੋ ਚੁੱਕੀ ਹੈ ਸਿਰਫ ਇੱਕ ਡੀਵੀਆ